ਔਰ ਵਿਧਾਨ ਸਭਾ ਜਿਹੜੀ ਹੈਗੀ ਉਸ ਟਾਈਮ ਤੇ ਡਾਕਟਰ ਸਾਹਿਬ ਨੇ ਮੈਨੂੰ ਹਲਕਾ ਕੋਆਰਡੀਨੇਟਰ ਦਾ ਜਿਹੜਾ ਹੈਗਾ ਸੀਗਾ, ਆਪਣੇ ਹਾਈ ਕਮਾਨ ਵੱਲੋਂ ਅਹੁਦਾ ਮਿਲਿਆ ਸੀਗਾ। ਤਾਂ ਅਸੀਂ ਜਿਹੜੇ ਹੈਗੇ ਆ ਸਾਰੇ ਵਰਕਰ ਮਿਲ ਕੇ ਤੇ ਹੁਣ ਤੱਕ ਜਿਹੜੀ ਹੈਗੀ ਆ ਸੇਵਾ ਕਰਦੇ ਆਏ ਆ। ਹਾਂਜੀ।
ਹਾਂਜੀ, ਤੇ ਹੁਣ ਕੀ ਮੰਗ ਆ ਆਪਣੀ ਕੋਮਲਪ੍ਰੀਤ ਸਿੰਘ ਨੂੰ?
ਸਰ, ਪਿਛਲੇ ਸਮੇਂ ਦੌਰਾਨ ਡਾਕਟਰ ਸਾਹਿਬ ਜਿਹੜੇ ਹੈਗੇ ਸਦੀਵੀ ਵਿਛੋੜਾ ਦੇ ਗਏ ਔਰ ਉਹ ਬਹੁਤ ਹੀ ਅੱਛੇ ਨੇਚਰ ਦੇ ਮਾਲਕ ਸੀਗੇ ਔਰ ਡੀਪਲੀ ਉਹ ਜਾਣਦੇ ਸੀਗੇ ਹਰ ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ, ਇੱਥੋਂ ਤੱਕ ਕਿ ਹਰ ਪਿੰਡ ਦੀਆਂ ਗਲੀਆਂ, ਨਾਲੀਆਂ, ਛੱਪੜਾਂ, ਹਰ ਪਿੰਡ ਦੇ ਜਿਹੜੇ ਗਰੀਬ ਲੋਕ ਆ, ਉਹਨਾਂ ਦੀ ਜ਼ਬਾਨ ਤੇ ਉਹਨਾਂ ਦੇ ਨਾਮ ਸੀਗੇ, ਠੀਕ ਹੈ, ਔਰ ਦੁੱਖ ਸੁੱਖ ਨੂੰ ਜਾਣਦੇ ਸੀਗੇ। ਹੁਣ ਸਾਡੀ ਮੰਗ ਇਹੀ ਆ ਕਿ ਡਾਕਟਰ ਸਾਹਿਬ ਨੇ ਬੜੀ ਵਧੀਆ ਸੇਵਾ ਨਿਭਾਈ, ਜਿੰਨਾ ਚਿਰ ਵੀ ਨਿਭਾਈ ਆ, ਤੇ ਮੰਗ ਸਾਡੀ ਇਹੋ ਹੀ ਆ ਕਿ ਜਿਹੜੀ ਹੁਣ ਆ ਆਪਣਾ ਹਾਈ ਕਮਾਨ ਆ, ਉਹਨੂੰ ਚਾਹੀਦਾ ਕਿ ਜਿਹੜੀ ਹੈਗੀ ਆ ਟਿਕਟ, ਉਹ ਜਿਹੜੀ ਸੋਹਲ ਪਰਿਵਾਰ ਦੇ ਜਿਹੜੇ ਹੈਗੇ ਆ ਮੈਂਬਰ ਦੇ ਝੋਲੀ ਦੇ ਵਿੱਚ ਪਾਈ ਜਾਵੇ। ਹਾਂਜੀ, ਕੋਮਲਪ੍ਰੀਤ ਸਿੰਘ ਜੀ ਨੂੰ, ਜਿਹੜੇ ਉਹਨਾਂ ਦੇ ਡਾਕਟਰ ਸਾਹਿਬ ਦੇ ਨਾਲ ਪੀਏ ਰਹੇ ਆ ਔਰ ਜਿਹੜੇ ਹੈਗੇ ਉਹਨਾਂ ਨੇ ਰੂਟਸ ਲੈਵਲ ਤੱਕ ਲੋਕਾਂ ਦੇ ਵਿੱਚ ਵਿਚਰੇ ਆ ਔਰ ਲੋਕਾਂ ਦੇ ਜਿਹੜੇ ਹੈਗੇ ਆ ਹੋਣ ਵਾਲੇ ਕੰਮ ਵਾ ਜਾਂ ਕੀਤੇ ਹੋਏ ਕੰਮ ਆ, ਉਹ ਸਾਰਿਆਂ ਨੂੰ ਉਹ ਜਾਣਦੇ ਆ।
ਆਪਣਾ ਤੇ ਕਿਹੜਾ ਪਿੰਡ ਆ?
ਮੇਰਾ ਨਾਂ ਜੀ ਆਲਮਵੀਰ ਸਿੰਘ, sarpanch Pandori ਰਣ ਸਿੰਘ ਤੋਂ ਜੀ।
ਤੇ ਕੀ ਆਪਣੀ ਮੰਗ ਹੈ ਜੀ, ਅੱਜ ਤੁਸੀਂ ਸਾਰੇ ਫਿਰ ਇਕੱਠੇ ਹੋਏ ਹੋ?
ਸੀ ਜੀ, ਬਹੁਤ ਮੰਦਭਾਗੀ ਖਬਰ ਆਈ ਜਦੋਂ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਜੀ ਪੂਰੇ ਹੋ ਗਏ ਸੀ। ਹਲਕਾ ਖਾਲੀ ਹੋਣ ਦੇ ਬਿਲਕੁਲ ਹੀ ਮਤਲਬ ਹਲਕੇ ਦਾ ਕੋਈ ਵਾਰਸ ਨਹੀਂ ਹੋਣਾ। ਇਸ ਕਰਕੇ ਹੁਣ ਇਲੈਕਸ਼ਨ ਦੇ ਵਿੱਚ ਪੂਰੇ ਤੁਹਾਨੂੰ ਪਤਾ ਜਿਮਨੀ ਚੋਣ ਪੂਰੀ ਕਿਰਮਾਨ ਵਿੱਚ ਹੋਣੀ ਹੋਣੀ ਹੈ ਜੀ। ਉਹਦੇ ਵਿੱਚ ਵੇਖੋ ਜੀ, ਅਸੀਂ ਪੂਰਾ ਜਿੰਨੇ ਵੀ sarpanch, ਕੌਂਸਲਰ, ਅਸੀਂ ਐਮਐਲਏ ਸਾਹਿਬ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ ਜੀ। ਉਹਨਾਂ ਦੇ ਜਾਣ ਮਗਰੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹ ਟਿਕਟ ਇਹਨਾਂ ਦੇ ਪਰਿਵਾਰ ਵਿੱਚ ਹੀ ਰਹਿ ਜਾਵੇ।
ਕਿਹਨਾਂ ਨੂੰ ਦੇਣੀ ਚਾਹੀਦੀ ਟਿਕਟ, ਕੀ ਮੰਗ ਕਰਦੇ?
ਵੇਖੋ ਜੀ, ਇਹਨਾਂ ਪੂਰੇ ਪਰਿਵਾਰ ਚ ਕੋਮਲ ਇਹਨਾਂ ਦਾ ਜੀ ਗਾਂਹ ਇਹ ਭਾਂਜਾ ਵਾ ਜੀ, ਉਹਨਾਂ ਦਾ ਵੀ ਰਾਈਟ ਬਣਦਾ, ਕਿਉਂਕਿ ਉਹਨਾਂ ਹਲਕੇ 3.5 ਸਾਲ ਤੋਂ ਇੱਥੇ ਪੂਰਾ ਹਿੱਕ ਠੋਕ ਕੇ ਕੰਮ ਕੀਤਾ ਜੀ।
ਤਾਂ ਮੰਗ ਹੈ ਕਿ ਪਾਰਟੀ ਇਹਨਾਂ ਨੂੰ ਟਿਕਟ ਦੇਵੇ?
ਹਾਂਜੀ, ਹਾਂਜੀ, ਜਿੰਨੇ ਵੀ ਇਹਨਾਂ ਨਾਲ ਜੀ 75% ਇਹਨਾਂ sarpanch, councillor ਸਾਰੇ ਇਹਨਾਂ ਦੇ ਹੱਕ ਵਿੱਚ ਹੈ ਜੀ।
ਅਗਰ ਕੋਮਲਪ੍ਰੀਤ ਸਿੰਘ ਹੋਣਾਂ ਦੇ ਫੈਸਲੇ ਦੇ ਨਾਲ ਹੋ, ਜੇ ਅਗਰ ਕੋਈ ਹੋਰ ਫੈਸਲਾ ਹੁੰਦਾ ਤਾਂ?
ਬਿਲਕੁਲ ਜੀ, ਜਿੱਥੇ ਉਹ ਆਖਣਗੇ ਅਸੀਂ ਉਹਨਾਂ ਚਟਾਨ ਵਾਂਗੂ ਉਹਨਾਂ ਦੇ ਨਾਲ ਖੜ੍ਹੇ ਹਾਂ ਜੀ।
ਸਾਰੇ ਨਾਮ ਆਪਣਾ ਜੀ ਤੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਮੇਰਾ ਨਾਮ ਮਾਸਟਰ ਤਸਵੀਰ ਸਿੰਘ ਹੈ। ਡਾਕਟਰ ਸੋਹਲ ਜਦੋਂ ਹਲਕੇ ਦੇ ਐਮਐਲਏ ਬਣੇ, ਉਹਨਾਂ ਨੇ 1 ਮਹੀਨੇ ਤੋਂ ਬਾਅਦ ਮੈਨੂੰ ਉਹਨਾਂ ਨੇ ਹਲਕੇ ਦਾ ਝਗੜਾ ਨਿਵਾਰਨ ਕਮੇਟੀ ਦਾ ਚੇਅਰਮੈਨ ਬਣਾਇਆ। ਮੈਂ ਉਹਨਾਂ ਦੇ ਨਾਲ ਜਦੋਂ ਚੇਅਰਮੈਨ ਬਣਿਆ, ਝਗੜੇ ਤੇ ਸ਼ਿਕਾਇਤਾਂ ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਅਸੀਂ 300 ਤੋਂ ਉੱਪਰ ਅਸੀਂ ਉਹਨਾਂ ਦਾ ਨਿਬੇੜਾ ਕੀਤਾ। ਬਾਕੀ ਇਹ ਜਿਹੜੀ ਸਰਕਾਰ ਆ, ਇਹ ਬਹੁਤ ਹੀ ਵਧੀਆ ਸਰਕਾਰ ਕੰਮ ਕਰ ਰਹੀ ਆ। ਪਿਛਲੇ ਸਮੇਂ 'ਚ ਡਾਕਟਰ ਸਾਹਿਬ ਨੇ ਜਿਹੜਾ ਉਹ ਵੱਖ-ਵੱਖ ਜਿਹੜੇ ਆ ਮਹਿਕਮੇ, ਜਿੱਦਾਂ ਬਿਜਲੀ ਬੋਰਡ ਦਾ, ਬਾਕੀ ਸਿਹਤ ਵਿਭਾਗ ਦਾ, ਸਾਰਿਆਂ ਦੇ ਵਿੱਚ ਉਹਨਾਂ ਨੇ ਅਹੁਦੇ ਦਿੱਤੇ ਸੀ। ਇਹਨਾਂ ਨੇ ਸਾਰਿਆਂ ਨੇ ਕੰਮ ਕੀਤਾ ਵਲੰਟੀਅਰਾਂ ਨੇ। ਸਾਨੂੰ ਵਲੰਟੀਅਰਾਂ ਨੂੰ ਇਹ ਆਸ ਸੀ ਵੀ ਸਾਡਾ ਕੋਈ ਕੈਂਡੀਡੇਟ ਜਿਹੜਾ, ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਨਹੀਂ ਰਹੇ, ਪਿਛਲੇ ਸਮੇਂ 'ਚ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਸਾਰੇ ਵਲੰਟੀਅਰ ਇਹ ਕਹਿੰਦੇ ਆ ਵੀ ਸਾਡੇ ਜਿਹੜੇ ਐਮਐਲਏ ਦੇ ਪਰਿਵਾਰ ਨੂੰ, ਕੋਮਲਜੀਤ ਨੂੰ ਜਿਹੜਾ ਉਹ 1.5 ਸਾਲ ਦਾ ਸਮਾਂ ਜਿਹੜਾ ਰਹਿੰਦਾ, ਉਹ ਇਹਨਾਂ ਦੀ ਝੋਲੀ 'ਚ ਜਿਹੜੀ ਆ ਉਹ ਦਿੱਤੀ ਜਾਵੇ ਟਿਕਟ ਤੇ ਇਹਨਾਂ ਨੂੰ ਇਹਦੇ ਨਾਲ ਨਵਾਜਿਆ ਜਾਵੇ। ਬਾਕੀ ਸਾਡੇ ਇੱਥੇ 70-80 ਦੇ ਕਰੀਬ ਜਿਹੜੇ ਹਲਕੇ ਦੇ ਜਿਹੜੇ sarpanch ਸਾਹਿਬ ਆ, ਉਹ ਆਏ ਨੇ। ਫਿਰ ਸਾਡੇ ਕੋਲ 10-12 ਜਿਹੜੇ ਆ ਐਮਸੀ ਆਏ ਨੇ, ਬਲਾਕ ਪ੍ਰਧਾਨ ਸਾਡੇ ਕੋਲ ਆਏ ਨੇ। ਅਸੀਂ ਅੱਜ ਇੱਥੇ 150 ਦੇ 200 ਦੇ ਲਾਗੇ ਛਾਗੇ ਜਿਹੜੇ ਆ ਸਾਡੇ ਵਲੰਟੀਅਰ ਤੇ ਆਮ ਪਾਰਟੀ ਦੇ ਜਿਹੜੇ ਵਰਕਰ ਤੇ ਅਹੁਦੇਦਾਰ ਇੱਥੇ ਪਹੁੰਚੇ ਨੇ। ਕੋਮਲਪ੍ਰੀਤ ਦੇ ਹੱਕ ਦੇ ਵਿੱਚ ਜਿਹੜਾ ਉਹ ਵੋਟ ਨੂੰ ਲੈ ਕੇ ਜਿਹੜਾ ਉਹ ਅਸੀਂ ਇੱਥੇ ਇਕੱਠ ਕੀਤਾ। ਵੇਖੋ ਜੀ, ਅਸੀਂ ਡਾਕਟਰ ਸੋਹਲ ਦੀ ਜਿਹੜੀ ਸੋਚ ਹੈ ਨਾ, ਉਹ ਬੜੀ ਵਧੀਆ ਸੀ ਤੇ ਇਹ ਸੋਚ ਦੇ ਨਾਲ ਹੀ ਕੋਮਲਪ੍ਰੀਤ ਵੀ ਜੁੜੇ ਸੀ ਤੇ ਅਸੀਂ ਵੀ ਜੁੜੇ ਹਾਂ। ਅਸੀਂ ਇਹ ਕਹਿੰਦੇ ਹਾਂ ਵੀ ਜੇਕਰ ਸਾਡੇ ਕੋਮਲਪ੍ਰੀਤ ਨੂੰ ਜਿਹੜਾ ਇਹਨਾਂ ਦੇ ਪਰਿਵਾਰ ਨੂੰ ਟਿਕਟ ਮਿਲੂਗੀ ਤੇ ਅਸੀਂ ਇਹਨਾਂ ਦੇ ਨਾਲ ਆ, ਨਹੀਂ ਤੇ ਕੋਮਲਪ੍ਰੀਤ ਜੋ ਵੀ ਕਹਿਣਗੇ ਉਹਦੇ ਨਾਲ ਅਸੀਂ ਫੁੱਲ ਚੜਾਵਾਂਗੇ।